ਦਾ ਬਹੁਤ ਸਮੇਂ ਦਾ ਇਹ ਸੁਪਨਾ ਸੀ ਕਿ ਸਾਡੇ ਪਿੰਡ ਦੇ ਵਿੱਚ ਲਾਇਬਰੇਰੀ ਖੋਲ੍ਹੀ ਜਾਵੇ। ਉਸ ਗੱਲ ਨੂੰ ਅਸੀਂ ਅੱਗੇ ਵਧਾ ਕੇ ਪਿੰਡ ਦੇ ਵਿੱਚ ਲਾਇਬਰੇਰੀ ਖੋਲ੍ਹੀ ਹੈ, ਜਿਸ ਦਾ ਨਾਮ ਅਸੀਂ ਬਿਸਮਿਲ ਫਰੀਦਕੋਟ ਗ੍ਰਾਮੀਣ ਸਾਹਿਤਕ ਲਾਇਬਰੇਰੀ ਰੱਖਿਆ। ਉਹਨਾਂ ਵਰਗਾ ਮੈਂ ਸਮਝਦਾ ਵੀ ਕ੍ਰਾਂਤੀਕਾਰੀ ਕਵੀ ਬਹੁਤ ਦੇਰ ਬਾਅਦ ਪੈਦਾ ਹੁੰਦਾ ਤੇ ਉਹਨਾਂ ਨੇ ਜੋ ਲਿਖਿਆ ਬੜਾ ਹੀ ਵਧੀਆ ਢੰਗ ਨਾਲ ਲਿਖਿਆ, ਕ੍ਰਾਂਤੀਕਾਰੀ ਲਿਖਿਆ, ਇਨਕਲਾਬੀ ਲਿਖਿਆ ਔਰ ਉਹਨਾਂ ਦੀ ਦੇਣ ਹੈ ਜਿਹੜੀ ਇਸ ਪਿੰਡ ਨੂੰ ਬਹੁਤ ਵੱਡੀ ਹੈ। ਦਸ ਸਾਲ ਦੇ ਕਰੀਬ ਉਹ ਇੱਥੇ ਰਹੇ। ਉਹਨਾਂ ਦਾ ਸੰਬੰਧ ਮੇਰੇ ਨਾਲ ਵੀ ਬਣਿਆ। ਅਸੀਂ ਕਾਲਜ ਵਿੱਚ ਪੜ੍ਹਦੇ ਸੀ ਜਦੋਂ, ਉਦੋਂ ਸਾਡੇ ਕੋਲ ਆਉਂਦੇ ਹੁੰਦੇ ਸੀ। ਸਾਨੂੰ ਉਹ ਕਹਿੰਦੇ ਹੁੰਦੇ ਸੀ ਵੀ ਆਹ ਕਿਤਾਬ ਲਿਆ ਕੇ ਦਿਓ ਲਾਇਬ੍ਰੇਰੀ ਤੋਂ, ਅਸੀਂ ਜਾ ਕੇ ਦਿੰਦੇ ਸੀ ਉਹਨਾਂ ਨੂੰ। ਔਰ ਉਹਨਾਂ ਦਾ ਇੱਕ ਸੁਪਨਾ ਸੀ ਕਿ ਇਸ ਪਿੰਡ ਦਾ ਵਿਕਾਸ ਕਰਨਾ। ਅੱਜ ਮੈਂ ਸਮਝਦਾ ਕਿ ਸਾਡੇ ਪਿੰਡ ਦੇ ਵਾਸੀਆਂ ਨੇ, ਸਾਡੇ ਇੱਥੋਂ ਦੇ ਰਹਿਣ ਵਾਲੇ ਜਿਹੜੇ ਨੌਜਵਾਨ ਹੈਗੇ ਆ, ਖਾਸ ਤੌਰ ਤੇ ਧਰਮ ਪਰਵਾਨਾ ਜੀ ਤੇ ਗਿੰਦਰ ਜੀ, ਇਹਨਾਂ ਨੇ ਬਹੁਤ ਹੀ ਵੱਡਾ ਉਪਰਾਲਾ ਕਰਕੇ, ਬੜੀ ਮਿਹਨਤ ਕਰਕੇ ਇਸ ਲਾਇਬ੍ਰੇਰੀ ਨੂੰ ਸਟਾਰਟ ਕੀਤਾ। ਤੇ ਇਹ ਜਿਹੜਾ ਲਾਇਬ੍ਰੇਰੀ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲਾਇਬ੍ਰੇਰੀ ਇਸੇ ਤਰ੍ਹਾਂ ਚੱਲਦੀ ਰਹੇ ਔਰ ਪਿੰਡ ਦੇ ਜਿਹੜੇ ਨੌਜਵਾਨ ਬੱਚੇ ਜਿਹੜੇ ਹੈਗੇ ਆ ਸਾਡੇ, ਉਹ ਉਹਨਾਂ ਨੂੰ ਪੜ੍ਹਨ ਦਾ ਜਿਹੜਾ ਸ਼ੌਕ ਪੈਦਾ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਦੀ ਪੀੜ੍ਹੀ ਜਿਹੜੀ ਹੈ ਉਹ ਤਰੱਕੀਆਂ ਕਰੇ ਪੜ੍ਹ ਲਿਖ ਕੇ, ਕਿਉਂਕਿ ਅੱਜ ਕੱਲ੍ਹ ਸਿੱਖਿਆ ਤੋਂ ਬਿਨਾਂ ਕੋਈ ਵੀ ਜਿਹੜੀ ਹੈਗੀ ਆ ਤਰੱਕੀ ਨਹੀਂ ਹੁੰਦੀ। ਇਸ ਲਈ ਬੱਚਿਆਂ ਵਿੱਚ ਇਸ ਗੱਲ ਦਾ ਭੁੱਸ ਪਾਉਣਾ ਸਾਡੀ ਜ਼ਿੰਮੇਵਾਰੀ ਹੋਊਗੀ। ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਸੰਬੰਧੀ ਕੋਸ਼ਿਸ਼ ਕਰਾਂਗੇ।
ਬਹੁਤ ਬੜਾ ਬੜਾ ਧੰਨਵਾਦ। ਇੱਕ ਜਿਹੜੀ ਗੱਲ ਤੁਸੀਂ ਦੋ ਤਿੰਨ ਵਾਰ ਕਹੀ ਹੈ ਨਾ, ਅਹ ਪੜ੍ਹਾਈ ਜਾਂ ਸਿੱਖਿਆ ਜਾਂ ਐਜੂਕੇਸ਼ਨ, ਇਹ ਡਿਗਰੀਆਂ ਲੈਣ ਵਾਲੀ ਹੁੰਦਾ ਗਾ। ਜੇ ਭਾਈ ਵੀਰ ਸਿੰਘ ਨੂੰ ਦੇਖ ਲਓ ਤੁਸੀਂ, ਜੀ ਪੀ ਟੀ ਜਤੋਈ ਜੀ ਨੂੰ ਦੇਖ ਲਓ, ਨਾਨਕ ਸਿੰਘ ਨੂੰ ਦੇਖ ਲਓ, ਕਿੰਨਾ ਕੁ ਪੜ੍ਹੇ ਸੀ ਇਹ, ਲੇਕਿਨ ਉਹਨਾਂ
ਢਲ ਗਈ ਉਮਰ ਬੁਢਾਪਾ ਆਇਆ, ਢਲ ਗਈ ਉਮਰ ਬੁਢਾਪਾ ਆਇਆ, ਗੁਰਾਂ ਦੇ ਤਾਂ ਸੱਚ ਕਹਿੰਦਾ, ਉਹ ਬੁੱਕਲ ਵਿੱਚ ਖੜਾਏ ਜਿਹੜੇ ਕੋਲ ਕੋਈ ਨਹੀਂ ਬਹਿੰਦਾ। ਬੁੱਢੇ ਮਾਂ ਪਿਓ ਨਾਲ ਨਾ ਕੋਈ ਇਹੋ ਜਿਹਾ ਵਿਹਾਰ ਕਰੇ, ਹਰ ਕੋਈ ਚਾਹੁੰਦਾ ਮੈਨੂੰ ਵੀ ਕੋਈ ਪਿਆਰ ਕਰੇ, ਕੋਈ ਪਿਆਰ। ਸਭ ਰਿਸ਼ਤਿਆਂ ਵਿੱਚ ਲੋੜ ਹੈ, ਕੋਈ ਨਾ ਇਤਬਾਰ ਕਰੇ। ਅੱਜ ਪੈਸੇ ਲਈ ਬੰਦਾ ਦਸਾਂ ਨਵਾਂ ਦੀ ਕਿਰਤ ਹੋਊਗਾ, ਦੋ ਨੰਬਰ ਦਾ ਧੰਦਾ। ਵੋਟ ਖਰੀਦੋ, ਬਣੋ ਮੰਤਰੀ, ਵੋਟ ਕਰੋ, ਬਣਾ ਲਓ, ਪੈਸੇ ਲਓ, ਅੱਜ ਦੁਨੀਆ ਜੋ ਮਰਜ਼ੀ ਕਰਵਾ ਲਓ ਪੈਸੇ। ਪਿਆਰ ਦੇ ਬਾਰੇ ਗੱਲ ਕਰ ਲੱਗੇ ਹਾਂ ਵੀ ਹਰ ਉਮਰ ਨੂੰ ਹਰ ਹਰ ਕੋਈ ਚਾਹੁੰਦਾ ਮੈਨੂੰ ਵੀ ਕੋਈ ਪਿਆਰ ਕਰੇ, ਕੋਈ ਪਿਆਰ ਕਰੇ। ਸਭ ਰਿਸ਼ਤਿਆਂ ਵਿੱਚ ਲੋੜ ਹੈ ਉਸਦੀ, ਕੋਈ ਨਾ ਇਨਕਾਰ ਕਰੇ। ਬਚਪਨ ਅਤੇ ਜਵਾਨੀ ਭਾਵੇਂ ਉਮਰ ਬੁਢਾਪਾ ਆਵੇ, ਪਿਆਰ ਦੇ ਬਾਝੋਂ ਜ਼ਿੰਦਗੀ ਵੀ ਉਹ।
ਪਤਝੜ ਹੀ ਬਣ ਜਾਵੇ। ਮੋਹ ਪਿਆਰ ਤਾਂ ਸੜ ਜੇ ਦਿਲ ਵੀ ਪਲ ਵਿੱਚ ਠੰਡੇ ਠਾਰ ਕਰੇ। ਹਰ ਕੋਈ ਚਾਹੁੰਦਾ ਮੈਨੂੰ ਵੀ ਕੋਈ ਪਿਆਰ ਕਰੇ, ਕੋਈ ਪਿਆਰ।
ਮਾਂ ਬੋਲੀ ਦਾ ਘਰ ਘਰ ਦੀਪ ਜਗਾਵਾਂਗੇ, ਫੁੱਲਾਂ ਵਾਂਗੂ ਸਭ ਨੂੰ ਮਹਿਕਣ ਲਾਵਾਂਗੇ। ਮਾਂ ਬੋਲੀ ਦਾ ਘਰ ਘਰ ਦੀਪ ਜਗਾਵਾਂਗੇ, ਫੁੱਲਾਂ ਵਾਂਗੂ ਸਭ ਨੂੰ ਮਹਿਕਣ ਲਾਵਾਂਗੇ। ਵਿੱਦਿਆ ਦੇ ਕੇ ਐਸਾ ਚਾਨਣ ਭਰ ਦੇਣਾ।
ਕੋਈ ਜਲਦੀ ਨਹੀਂ ਕਰਦਾ। ਚੜ੍ਹੀ ਜਵਾਨੀ ਮੇਰੇ ਉੱਤੇ, ਕਦੇ ਨਾ ਆਊ ਬੁਢਾਪਾ। ਚੜ੍ਹੀ ਜਵਾਨੀ ਮੇਰੇ ਉੱਤੇ, ਕਦੇ ਨਾ ਆਊ ਬੁਢਾਪਾ। ਥੋੜੇ ਲੋਕੀ ਗਲ ਨਾਲ ਲਾਉਂਦੇ, ਬਹੁਤੇ ਕਰਨ ਸਿਆਪਾ। ਨਹੀਂ ਮੰਨਦੇ ਨਾ, ਬਹੁਤੇ ਕਰਨ ਸਿਆਪਾ।
ਖੇਡ ਕਬੱਡੀ ਦੀ, ਯਾਰਾਂ ਦੇ ਨਾਲ ਕੀਤੀ ਘਰ ਦੀ ਕੱਢੀ ਦੀ। ਸੁਰਗਾਂ ਵਰਗੇ ਬੋਹੜਾਂ ਦੇ ਠੰਡ ਮਾਣੇ ਲੱਗਦੇ ਆ, ਤੇ ਚਿਹਰੇ ਜਾਣੇ ਪਹਿਚਾਣੇ ਲੱਗਦੇ ਆ, ਨਾਲ ਇਹਨਾਂ ਦੇ ਰਿਸ਼ਤੇ ਪੁਰਾਣੇ ਲੱਗਦੇ ਆ। ਯਾਦ ਬਹੁਤ ਆਉਂਦੀ ਹੈ ਬਲਦਾਂ ਦੀਆਂ ਟੱਲੀਆਂ ਦੀ, ਚੂਪੇ ਗੰਨੇ ਚੂਪੇ ਗੰਨੇ ਚੱਬੀਆਂ ਹੋਈਆਂ ਛੱਲੀਆਂ ਦੀ। ਯਾਦ ਬਹੁਤ ਆਉਂਦੀ।
ਹੁਣ ਮੇਰੀ ਹਾਲਤ ਮੰਦੀ ਹੈ, ਹੁਣ ਮੇਰੀ ਹਾਲਤ ਮੰਦੀ ਹੈ ਤੇ ਤਨ ਤੇ ਪਾਟੀਆਂ ਲੀਰਾਂ ਨੇ। ਹੁਣ ਮੇਰੀ ਹਾਲਤ ਮੰਦੀ ਹੈ ਤੇ ਤਨ ਤੇ ਪਾਟੀਆਂ ਲੀਰਾਂ ਨੇ। ਮੈਂ ਭੁੱਖਿਆਂ ਰਹਿ ਕੇ ਰਾਤ ਗੁਜ਼ਾਰੀ ਤੇ ਯਾਰਾਂ ਖਾਧੀਆਂ ਖੀਰਾਂ ਨੇ। ਹੁਣ ਮੇਰੀ ਹਾਲਤ ਮੰਦੀ ਹੈ ਤੇ ਤਨ ਤੇ ਪਾਟੀਆਂ ਲੀਰਾਂ ਨੇ। ਮੈਂ ਭੁੱਖਿਆਂ ਰਹਿ ਕੇ ਰਾਤ ਗੁਜ਼ਾਰੀ ਤੇ ਯਾਰਾਂ ਖਾਧੀਆਂ ਖੀਰਾਂ ਨੇ।
ਡਰ ਕੇ ਵਕਤ ਲੰਘਾਉਣਾ ਹੈ ਬਰਸਾਤਾਂ ਵਿੱਚ, ਕਮੀਆਂ ਦਾ ਕੀ ਜਿਉਣਾ ਹੈ ਬਰਸਾਤਾਂ ਵਿੱਚ। ਡਰ ਕੇ ਵਕਤ ਲੰਘਾਉਣਾ ਹੈ ਬਰਸਾਤਾਂ ਵਿੱਚ। ਟਿਪ ਟਿਪ ਕਰਕੇ ਕੱਚੀ ਛੱਤ ਜਦ ਚੋਂ ਜਾਂਦੀ, ਟਿਪ ਟਿਪ ਕਰਕੇ ਕੱਚੀ ਛੱਤ ਜਦ ਚੋਂ ਜਾਂਦੀ।